ਸਾਡੀ ਅੱਜ ਦੀ ਨਵੀਂ ਵੀਡੀਓ ਵੇਖਣ ਲਈ ਅਖਰ ਬੋਲਦੇ ਭਾਗ 106 ਵਿੱਚ ਆਪ ਜੀ ਦਾ ਦਿਲੋਂ ਸਵਾਗਤ ਹੈ ਜੀ। ਲੋ ਜੀ ਸਰਵਣ ਕਰੋ ਪਹਿਲਾ ਗੁਰਸ਼ਬਦ ਵਿਚਾਰ ਦੂਸਰਾ ਅੱਜ ਦਾ ਵਿਚਾਰ ਬਾਬਾ ਜੀ ਦੇ ਟੋਟਕੇ ਬਾਬਾ ਜੀ ਦਾ ਸੁਨੇਹਾ ਅਤੇ ਅੰਤ ਵਿੱਚ ਵਿਆਹ ਸ਼ਾਦੀ ਦੇ ਇਸ਼ਤਿਹਾਰ। ਪਹਿਲਾ ਗੁਰਸ਼ਬਦ ਵਿਚਾਰ ਏਕ ਓਮਕਾਰ ਸਤਿਗੁਰ ਪ੍ਰਸਾਦ ਸੋਈ ਸਿਆਣਾ ਸੋ ਪਤਵੰਤਾ ਹੁਕਮ ਲਾਗੇ ਜਿਸੁ ਮੀਠਾ ਜੀਉ ਉਹੀ ਮਨੁੱਖ ਅਕਲ ਵਾਲਾ ਹੈ। ਉਹੀ ਮਨੁੱਖ ਇੱਜ਼ਤ ਵਾਲਾ ਹੈ ਜਿਸ ਨੂੰ ਵਾਹਿਗੁਰੂ ਜੀ ਦਾ ਹੁਕਮ ਮਿੱਠਾ ਲੱਗਦਾ ਹੈ that person is wise and honorable to whom the lord as will seem as sweet ਅੱਜ ਦਾ ਵਿਚਾਰ ਆਪਣੇ ਪਰਿਵਾਰ ਨੂੰ ਮਾਲਕ ਬਣ ਕੇ ਨਹੀਂ ਮਾਲੀ ਬਣ ਕੇ ਸੰਭਾਲੋ ਕਿਉਂਕਿ ਜਿਸ ਬਾਗ ਦਾ ਮਾਲੀ ਵਧੀਆ ਹੁੰਦਾ ਹੈ ਉੱਥੇ ਹਰ ਫੁੱਲ ਮਹਿਕ ਦਿੰਦਾ ਹੈ ਬਾਬਾ ਜੀ ਦੇ ਟੋਟਕੇ ਕੀ ਤੁਹਾਡਾ ਪੇਟ ਬਾਹਰ ਆ ਗਿਆ ਹੈ ਚਰਬੀ ਘਟ ਕਰਨੀ ਹੈ ਸੌ ਅਜਵਾਈਨ ਅਤੇ ਦਾਲਚੀਨੀ ਨੂੰ ਭੁੰਨੋ ਅਤੇ ਪੀਸੋ ਇਸ ਨੂੰ ਹਰ ਰੋਜ਼ ਸਵੇਰੇ ਕੋਸੇ ਪਾਣੀ ਨਾਲ ਲਓ ਤੁਸੀਂ 7 ਦਿਨਾਂ ਵਿੱਚ ਪ੍ਰਭਾਵ ਵੇਖੋਗੇ ਅਤੇ ਚਰਬੀ ਪਿਗਲਣੀ ਸ਼ੁਰੂ ਹੋ ਜਾਵੇਗੀ ਬਾਬਾ ਜੀ ਦਾ ਸੁਨੇਹਾ ਆਤਮਿਕ ਸ਼ਾਂਤੀ ਲਈ 4 ਸ਼ਬਦ ਵਿਚਾਰ ਮੰਨ ਦੀ ਸ਼ਾਂਤੀ ਲਈ ਅੱਜ ਦਾ ਵਿਚਾਰ ਦੇਹ ਅਰੋਗਤਾ ਲਈ ਬਾਬਾ ਜੀ ਦੇ ਟੋਟਕੇ ਨਿਤ ਸਰਵਨ ਕਰੋ ਜੀ ਤੇ ਅੱਗੇ ਸ਼ੇਅਰ ਕਰੋ ਜੀ ਰਿਸ਼ਤੇ ਹੀ ਰਿਸ਼ਤੇ ਆਸਟ੍ਰੇਲੀਆ ਨਿਊਜ਼ੀਲੈਂਡ ਯੂਕੇ ਕੈਨੇਡਾ ਅਮਰੀਕਾ ਅਤੇ ਇੰਡੀਅਨ ਹਰ ਜਾਤੀ ਦੇ ਸਿਰਫ ਸਿੱਖ ਕਲਿ ਨਸੀਬ ਸਿੱਖ ਪਰਿਵਾਰਾਂ ਲਈ ਹਜ਼ਾਰਾਂ ਰਿਸ਼ਤੇ ਮੌਜੂਦ ਪਹਿਲਾ ਬਾਇਓ ਡਾਟਾ ਸਾਨੂੰ ਭੇਜੋ ਫਿਰ ਅਸੀਂ ਰਿਸ਼ਤਿਆਂ ਦੀ ਇੱਕ ਲੰਬੀ ਲਿਸਟ ਆਪ ਜੀ ਨੂੰ ਭੇਜਾਂਗੇ ਲਿਸਟ ਵਿੱਚੋਂ ਰਿਸ਼ਤੇ ਪਸੰਦ ਕਰੋ ਅਤੇ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ ਜੀ ਹਰ ਜਾਤੀ ਦੇ ਸਿਰਫ ਸਿੱਖ ਪਰਿਵਾਰ ਦੇ ਰਿਸ਼ਤਿਆਂ ਲਈ ਸਾਡੀ ਵੈਬਸਾਈਟ www.babaji-shaadi.com ਖੁਸ਼ਖਬਰੀ ਸ਼ਕਬਰੀ ਨਿਤਨਾਮੇ ਅਗਲੇ ਇਹਨਾ ਨੀਲੇ ਪੇਜਾ ਵਿੱਚ ਅਗਰ ਤੁਸੀਂ ਵੀ ਇਸ ਤਰ੍ਹਾਂ ਦਾ ਇਸ਼ਤਿਹਾਰ ਪਰੀ ਵਿੱਚ ਲਗਵਾਉਣਾ ਚਾਹੁੰਦੇ ਹੋ ਤਾਂ ਆਪਣਾ ਬਾਇਓ ਡਾਟਾ ਹੇਠਾਂ ਦਿੱਤੇ ਨੰਬਰ ਤੇ ਵਟਸਐਪ ਕਰੋ ਜੀ ਨੋਟ ਤੁਹਾਨੂੰ ਇਹਨਾ ਨੀਲੇ ਪੇਜਾ ਵਿੱਚੋਂ ਅਗਰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਤੁਸੀਂ ਵਟਸਐਪ ਮੈਸੇਜ ਜਾਂ ਵਾਇਸ ਮੈਸੇਜ ਦੁਆਰਾ ਸਾਨੂੰ ਪ੍ਰੋਫਾਈਲ ਆਈਡੀ ਨੰਬਰ ਭੇਜੋ ਅਸੀਂ ਉਹਨਾਂ ਦਾ ਮੋਬਾਈਲ ਨੰਬਰ ਜੋ ਕਿ ਸਾਡੇ ਰਿਕਾਰਡ ਵਿੱਚ ਹੈ ਆਪ ਜੀ ਨੂੰ ਦੇਵਾਂਗੇ ਆਪ ਜੀ ਦੂਜੀ ਤਰ ਨਾਲ ਸਿੱਧੀ ਗੱਲ ਕਰੋ ਜੀ ਧੰਨਵਾਦ ਜੀ 餐厅。 hold 我活不。<laughs> भाई में महावेद नजारे पंजे गुरु पैर प्यार बि दर ते चलके आले हुजो बि दर ते बि दर ते चलके आले उस पजो मोह मंग ਤੇ ਬੰਦੇ ਸ਼ਹਿਰ ਵਿੱਚੋਂ ਲੋਕੀ ਚੱਲੇ ਆਉਂਦੇ ਨੇ ਉਹ ਕੁੱਤੀ ਜਨ ਦਾ ਕਰ ਉਹ ਸ਼ਾ ਕੁੱਤੀ ਇਹ ਵੀਡੀਓ ਆਪ ਜੀ ਨੂੰ ਕਿਹੋ ਜਿਹੀ ਲੱਗੀ ਵੀਡੀਓ ਪਸੰਦ ਆਈ ਇਸ ਨੂੰ ਲਾਈਕ ਅਗਰ ਸ਼ੇਅਰ ਜੋ ਕਰਿਓ ਜੀ ਬਾਬਾ ਜੀ ਚੈਨਲ ਤੇ ਨਿਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ ਤਨਵਾਦ ਸ਼ੁਕਰੀਆ